ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ, ਦਲ ਭੰਜਨ ਗੁਰ ਸੂਰਮਾ ਵੱਡ ਜੋਧਾ
ਬਹੁ ਪਰ ਉਪਕਾਰੀ,
ਜੋਗ ਜੋਗ ਸਤਿਗੁਰ
ਧਰੇ ਅਵਤਾਰੀ।
ਗੁਰਗੱਦੀ ਤੇ ਬਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਹਜੂਰੇ ਅਨਵਰ ਵਾਲੀਏ ਕੁਲ ਆਲਮ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਦੀਨਾ ਬੰਧੂ ਸਤਿਗੁਰੂ ਸਾਹਿਬ ਕਮਾਲ ਜੁਗੋ ਜੁਗ ਅਟਲ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਹਾਜ਼ਰੀਆਂ ਲਵਾ ਰਹੇ ਸਤਸੰਗੀ ਜਨੋ, ਸਾਡੀ ਤੇ ਤੁਹਾਡੀ ਹਾਜ਼ਰੀ ਫਿਰ ਤੋਂ ਗੁਰੂ ਚਰਨਾਂ ਵਿੱਚ ਲੱਗੇ। ਹਾਜ਼ਰੀ ਲੱਗਦੀ ਕਿਵੇਂ ਆ? ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਹੈ ਪਾ ਜਾਂਦੀ। ਜਿਹੜਾ ਫਤਿਹ ਬੁਲਾਉਣ ਤੋਂ ਸੰਕੋਚ ਕਰਦਾ, ਉਹਨੂੰ ਫਤਿਹ ਵੀ ਫਤਿਹ ਸਦਾ ਸੰਗਤ ਦੇ ਮਨ ਨੂੰ ਰੰਗ ਚੜ੍ਹਦਾ, ਵਿੱਚ ਸੰਗਤਾਂ ਫਤਿਹ ਜਦੋਂ ਸਤ ਸੰਗਤ ਵਿੱਚ ਆ ਜਾਈਏ, ਉਦੋਂ ਗੱਜ ਕੇ ਫਤਿਹ
ਬੁਲਾ ਜਾਂਦੀ। ਪਾਈ ਦੀ ਏ। ਬੁਲਾਈ ਦੀ ਏ।
ਸਫ਼ਰ ਸ਼ਹਾਦਤ ਸਤਿਗੁਰੂ ਗਰੀਬ ਨਵਾਜ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਸਾਹਿਬਜ਼ਾਦੇ, ਮਹਾਰਾਜ ਜੀਆਂ ਦੀ ਮਾਂ ਧੰਨ ਮਾਤਾ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਚਰਨਾਂ ਤੇ ਨਤਮਸਤਕ ਹੋਣ ਦੇ ਵਾਸਤੇ ਸਜ ਕੇ ਬੈਠੇ ਆ। ਤੇ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਤੇ ਜਿੰਨੀ ਸੰਗਤ ਪੰਡਾਲ ਦੇ ਵਿੱਚ ਸਜ ਕੇ ਬੈਠੀ ਹੈ, ਬੜੇ ਪਿਆਰ ਦੇ ਨਾਲ ਤੁਹਾਡੇ ਸਾਰੇ ਸੰਗਤ ਦੇ ਚਰਨਾਂ ਵਿੱਚ ਮੇਰੀ ਬੇਨਤੀ ਆ ਵੀ ਭਾਈ ਮਨ ਬਿਰਤੀਆਂ ਨੂੰ ਇਕਾਗਰ ਕਰ ਲਿਓ। ਉਹਦਾ ਕਾਰਨ ਇਹ ਹੈ, ਜਿੱਥੇ ਤਨ ਕਰਕੇ ਹਾਜ਼ਰੀਆਂ ਲਵਾ ਰਹੀਆਂ, ਉੱਥੇ ਮਨ ਕਰਕੇ ਵੀ ਜੁੜੀਏ। ਆਨੰਦ ਉਦੋਂ ਆਵੇਗਾ, ਅਸਰ ਸਾਡੇ ਜੀਵਨ ਤੇ ਉਦੋਂ ਹੋਵੇਗਾ ਜਦੋਂ ਅਸੀਂ ਮਨ ਕਰਕੇ ਜੁੜਾਂਗੇ। ਦੋ ਤਰ੍ਹਾਂ ਦੀ ਖੁਰਾਕ ਆ, ਇੱਕ ਖੁਰਾਕ ਆ ਤਨ ਦੀ, ਇੱਕ ਖੁਰਾਕ ਆ ਮਨ ਦੀ। ਤਨ ਦੀ ਖੁਰਾਕ ਹੈ ਭੋਜਨ, ਮਨ ਦੀ ਖੁਰਾਕ ਹੈ ਭਜਨ। ਤੇ ਜਿਹੜੇ ਬੰਦੇ ਦਾ ਮਨ ਬਲਵਾਨ ਨਹੀਂ ਨਾ, ਉਹ ਕਦੇ ਮੈਦਾਨੇ ਜੰਗ ਵਿੱਚ ਵੀ ਨਹੀਂ ਜਾ ਸਕਦਾ। ਮਨ ਬਲਵਾਨ ਕਿਵੇਂ ਹੁੰਦਾ? ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ
ਕੱਲ੍ਹ ਬਣਦੀ ਹੈ।
ਬੜੇ ਪਿਆਰ ਦੇ ਨਾਲ ਧਿਆਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵੱਲ ਲੈ ਕੇ ਜਾਇਓ। ਮੇਰੀ ਇੱਕ ਬੇਨਤੀ ਸੁਣਿਓ। ਅਕਸਰ ਮੈਂ ਸਮਾਗਮਾਂ ਦੇ ਵਿੱਚ ਵਿਚਰਦੀ ਆਂ, ਨੌਜਵਾਨ ਸਾਡੇ ਛੋਟੇ ਵੀਰ ਬੈਠੇ ਆ, ਮੈਂ ਕਹਿਣ ਤੋਂ ਤਵੱਜੋ ਨਹੀਂ ਕਰਨੀ। ਸਫ਼ਰ ਸ਼ਹਾਦਤ ਸਮਾਗਮ ਨਾਲ ਅਸੀਂ ਜੁੜੇ ਬੈਠੇ ਹੋਈਏ। ਜਿਹੜਾ ਪ੍ਰਚਾਰਕ ਸਟੇਜ ਤੇ ਬੇਨਤੀ ਕਰਦਾ, ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਕੇ ਜਾਂਦਾ, ਪਰ ਮੈਨੂੰ ਇਸ ਗੱਲ ਦੀ ਅਜੇ ਤੱਕ ਸਮਝ ਨਹੀਂ ਆਉਂਦੀ ਵੀ ਜਥਾ ਸੁਣਾਈ ਜਾਂਦਾ ਇਤਿਹਾਸ ਤੇ ਸਾਡੇ ਦੰਦ ਨਹੀਂ ਅੰਦਰ ਵੜਦੇ। ਅਸੀਂ ਟੋਲਾ ਬਣਾ ਕੇ ਬੈਠੇ ਆ ਤੇ ਸਾਡੇ ਦੰਦ ਹੀ ਨਿਕਲੀ ਜਾਂਦੇ ਆ। ਆ ਸਾਹਮਣੇ ਬੈਠੇ ਆ ਬੱਚੇ, ਵੱਡੀ ਭੈਣ ਸਮਝ ਲਓ, ਮਾਂ ਦੇ ਸਮਾਨ ਸਮਝ ਲਵੋ, ਪਰ ਅਸੀਂ ਸੋਭਦੇ ਨਹੀਂ ਗੁਰੂ ਚਰਨਾਂ ਵਿੱਚ ਬੈਠੇ।
ਜਿਵੇਂ ਸੁਣਨ ਵਾਲੇ ਨੂੰ ਇਕਾਗਰਤਾ ਦੀ ਲੋੜ ਆ ਨਾ, ਐਵੇਂ ਸੁਣਾਉਣ ਵਾਲੇ ਨੂੰ ਵੀ ਇਕਾਗਰਤਾ ਦੀ ਲੋੜ ਆ। ਇੱਥੇ ਤੁਸੀਂ ਬੈਠੇ ਦੰਦ ਕੱਢੀ ਜਾਓ ਤੇ ਸਾਨੂੰ ਸ਼ੋਭਾ ਨਹੀਂ ਦਿੰਦੇ। ਜੇ ਤੁਸੀਂ ਨਹੀਂ ਕੰਟਰੋਲ ਕਰ ਸਕਦੇ, ਬਹੁਤ ਸੋਹਣਾ ਪ੍ਰਬੰਧਕ ਜਨਾਂ ਨੇ ਪ੍ਰਬੰਧ ਕੀਤਾ, ਜਾ ਕੇ ਜਲ ਪਾਣੀ ਛਕੋ, ਤੁਸੀਂ ਬਾਹਰ ਬੈਠੋ। ਸੰਗਤ ਦੇ ਵਿੱਚ ਐਦਾਂ ਦਾ ਮਾਹੌਲ ਨਾ ਕ੍ਰੀਏਟ ਕਰੋ। ਖੈਰ, ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ ਸਤਿਗੁਰੂ ਗਰੀਬ ਨਵਾਜ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਮੁਬਾਰਕ ਚਰਨਾਂ ਦਾ ਧਿਆਨ ਧਰੀਏ। ਨੇਤਰਾਂ ਸਾਹਮਣੇ ਗੁਰੂ ਕਲਗੀਧਰ ਦਾ ਸਰੂਪ ਲਿਆ ਕੇ ਮਹਾਰਾਜ ਦੇ ਸੋਹਣੇ ਚਰਨਾਂ ਤੇ ਮਸਤਕ ਲਾ ਕੇ ਬੁਲੰਦ ਆਵਾਜ਼ ਵਿੱਚ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਸ ਨੀਲੇ ਘੋੜੇ ਵਾਲੇ ਦੀ ਕੋਈ ਗੱਲ ਸੁਣਾਈ
ਜਾਂਦੀ ਨਹੀਂ।
ਤਸਵੀਰ ਬਣਾਵਣ ਲੱਗਦਾ ਹਾਂ, ਤਸਵੀਰ ਬਣਾਈ ਤਸਵੀਰ ਭਲਾ ਜੇ ਬਣ ਜਾਵੇ, ਜਜ਼ਬਾਤ ਬਣਾਏ ਉਹਦੇ ਨੈਣਾਂ ਵਿੱਚ ਜੋ ਮਸਤੀ ਹੈ, ਮੇਰੀ ਕਲਮ ਤੋਂ ਪਾਈ ਮੈਂ ਬਲਿਹਾਰ ਜਾਵਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਕੋਲ।
ਜਾਂਦੀ ਨਹੀਂ। ਜਾਂਦੇ ਨਹੀਂ। ਜਾਂਦੀ ਨਹੀਂ।
ਸਤਿਗੁਰੂ ਬਚਿੱਤਰ ਨਾਟਕ ਵਿੱਚ ਬੜਾ ਸੋਹਣਾ ਫਰਮਾਉਂਦੇ ਆ। ਮਹਾਰਾਜ ਕਹਿੰਦੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੈ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਭਤ ਹੈ ਤਹਾਂ, ਸਪਤ ਸ੍ਰਿੰਗ ਤਹ ਨਾਮ ਕਹਾਵਾ ਪੰਡ ਰਾਜ ਜੈ ਤੇਹ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲੇ ਕਾ ਇਹ ਬਿਧ ਕਰਤ ਤਪੱਸਿਆ ਭਇਓ ਦਵੈ ਤੇ ਏਕ ਰੂਪ ਹੋ ਤਾਤ ਮਾਤ ਮੋਰੇ ਬਹੁ ਬਿਧ ਜੋਗ ਸਾਧਨਾ ਤਿਨ ਜੋ ਕਰੀ ਅਲਖ ਕੀ ਸੇਵਾ ਤਾਂ ਤੇ ਭਏ ਤਿਨ ਪ੍ਰਭ ਆਇਸ ਮੋਹ ਦੀਆ ਤਬ ਹਮ ਜਨਮ ਮਹਾਰਾਜ ਕਹਿੰਦੇ, ਮੈਂ ਹੇਮਕੁੰਡ ਦੇ ਪਰਬਤ ਤੇ ਖੂਬ ਤਪੱਸਿਆ ਕੀਤੀ ਆ, ਫਿਰ ਅਕਾਲ ਪੁਰਖ ਤੇ ਮੈਂ ਇੱਕ ਰੂਪ ਹੋਈ।
ਜੋਗ ਕਮਾਵਾ। ਆਰਾਧੀ। ਗਇਓ। ਅਲਖ ਅਰਾਧਾ। ਸਾਧਾ। ਪ੍ਰਸੰਨ ਗੁਰਦੇਵਾ। ਕਲੂ ਮੈਂ ਲੀਆ।
ਮੇਰੇ ਮਾਤਾ ਪਿਤਾ ਨੇ ਅਕਾਲ ਪੁਰਖ ਦੀ ਬੜੀ ਆਰਾਧਨਾ ਕੀਤੀ। ਬਾਬਾ ਬਕਾਲਾ ਸਾਹਿਬ ਦੀ ਧਰਤੀ ਦਾ ਇਤਿਹਾਸ ਗਵਾਹੀ ਦਿੰਦਾ ਨਾ, 6.75 ਸਾਲ ਮੇਰੇ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਭੋਰਾ ਸਾਹਿਬ ਵਿੱਚ ਬੈਠ ਕੇ ਭਗਤੀ ਕਰਦੇ ਆ। 6.75 ਸਾਲ ਥੋੜੇ ਨਹੀਂ ਜੇ ਹੁੰਦੇ। 26 ਸਾਲ 9 ਮਹੀਨੇ 13 ਦਿਨ ਤੇ 13 ਘੜੀਆਂ ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਚੌਂਕੜਾ ਮਾਰਦੇ ਆ, ਤੇ ਧੰਨ ਮਾਤਾ ਗੁਜਰ ਕੌਰ ਨੇ ਉਤਨਾ ਸਮਾਂ ਹੱਥ 'ਚ ਡੰਡਾ ਫੜ ਕੇ ਪਹਿਰਾ ਵੀ ਦਿੱਤਾ ਤੇ ਸਿਮਰਨ ਵੀ ਕੀਤਾ। ਕਿਸੇ ਨੇ ਮਸਕੀਨ ਜੀ ਨੂੰ ਸਵਾਲ ਕੀਤਾ ਸੀ, ਮਸਕੀਨ ਜੀ, ਮਾਂ ਚਾਹਵੇ ਮੈਂ ਸੰਤ ਨੂੰ ਪੈਦਾ ਕਰਨਾ ਤੇ ਮਾਂ ਨੂੰ ਕੀ ਕਰਨਾ ਪਊ? ਉਹ ਕਹਿੰਦੇ ਵੀ ਜਿਹੋ ਜਿਹਾ ਮਾਂ ਬੱਚਾ ਚਾਹੁੰਦੀ ਆ ਨਾ, ਉਹੋ ਜਿਹੇ ਗੁਣ ਮਾਂ ਨੂੰ 20 ਸਾਲ ਪਹਿਲਾਂ ਆਪਣੇ ਅੰਦਰ ਧਾਰਨ ਕਰਨੇ ਪੈਣਗੇ। ਇਹ ਵੱਡਾ ਅਸਰ ਪੈਂਦਾ ਹੈ, ਮਾਂ ਦੀ ਭਗਤੀ ਹੋਵੇ, ਉਹ ਗੁਣ ਜਿਹੜੇ ਨੇ ਆਟੋਮੈਟਿਕ ਬੱਚੇ ਦੇ ਵਿੱਚ ਵੀ ਪੈਦਾ ਹੋਣੇ ਸ਼ੁਰੂ ਹੋ ਜਾਣਗੇ। 20 ਸਾਲ ਮਾਂ ਜੇ ਉਹੋ ਜਿਹਾ ਬੱਚਾ ਬਣਾਉਣਾ ਚਾਹੁੰਦੀ ਨਾ, ਸੰਤ ਭਗਤ ਸੂਰਮਾ ਦਾਨੀ, ਤੇ ਆਪਣੇ ਅੰਦਰ ਗੁਣ ਧਾਰਨ ਕਰ ਲਵੇ। ਤੇ ਵੇਖੋ ਉਸ ਮਾਂ ਦੀ ਭਗਤੀ।
ਐਡੀ ਭਗਤੀ, ਇਹੋ ਜਿਹੇ ਮਹਾਬਲੀ ਨੂੰ ਪੈਦਾ ਕੀਤਾ ਹੈ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਜਿਹਦੇ ਵਰਗਾ ਆ ਦੁਨੀਆ ਦੇ ਤਖਤੇ ਤੇ ਨਾ ਕੋਈ ਹੋਇਆ ਜੇ ਤੇ ਨਾ ਕੋਈ ਹੋ ਸਕਦਾ।
ਚੇਲਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਸਤਿਗੁਰੂ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਸ਼ਹਾਦਤ ਤੋਂ ਬਾਅਦ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਜ ਕੇ ਬਹਿੰਦੇ ਆ। ਸੰਗਤਾਂ ਆਉਂਦੀਆਂ ਨੇ, ਮਹਾਰਾਜ ਦੇ ਦਰਸ਼ ਦੀਦਾਰ ਕਰਦੀਆਂ। ਤੁਸੀਂ ਸੁਣਿਆ ਵਾ ਕਿ ਇੱਕ ਦਿਨ ਦਾ ਸ਼ਿੰਗਾਰ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦਾ 56 ਲੱਖ ਰੁਪਏ ਦਾ ਹੁੰਦਾ ਸੀ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਸਤਿਗੁਰ ਜੀ ਸਜ ਕੇ ਬੈਠੇ ਆ, ਮਨ ਬਿਰਤੀ ਇਕਾਗਰ ਕਰਕੇ ਅਨੰਦਪੁਰ ਦੀ ਧਰਤੀ ਵੱਲ ਲੈ ਕੇ ਜਾਇਓ। ਸੰਗਤ ਦੇ ਵਿੱਚ ਭਾਈ ਸਾਹਿਬ ਭਾਈ ਨੰਦ ਲਾਲ ਜੀ ਬੈਠੇ ਆ। ਉਹਨਾਂ ਅੱਜ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਚਿਹਰੇ ਵੱਲ ਵੇਖਿਆ ਤੇ ਮਹਾਰਾਜ ਜੀਆਂ ਦੀ ਸੁੰਦਰ ਦਸਤਾਰ ਹੈ ਤੇ ਸਤਿਗੁਰਾਂ ਦੀ ਦਸਤਾਰ ਦੇ ਵਿੱਚੋਂ ਮਹਾਰਾਜ ਜੀਆਂ ਦਾ ਇੱਕ ਕੇਸ ਨਿਕਲ ਕੇ ਸਤਿਗੁਰਾਂ ਦੇ ਸੋਹਣੇ ਮਸਤਕ ਦੇ ਉੱਪਰ ਲੱਗਿਆ ਹੋਇਆ ਤੇ ਸੋਹਣਾ ਬੜਾ ਲੱਗਦਾ ਸੀ। ਭਾਈ ਸਾਹਿਬ ਮਹਾਰਾਜ ਦੇ ਮੁਖ ਨੂੰ ਵੇਖਦੇ ਆ, ਮੁਸਕਰਾਉਂਦੇ ਆ, ਦੂਜੀ ਵਾਰ ਫਿਰ ਵੇਖਿਆ, ਖਿੜ ਖਿੜ ਕੇ ਹੱਸਦੇ ਆ। ਜਦੋਂ ਤੀਜੀ ਵਾਰ ਮਹਾਰਾਜ ਵੱਲ ਵੇਖ ਕੇ ਹੱਸੇ ਨਾ, ਸਤਿਗੁਰਾਂ ਕੋਲ ਬੁਲਾ ਲਿਆ। ਬਾਦਸ਼ਾਹ ਕਹਿੰਦੇ, ਨੰਦ ਲਾਲ ਜੀ, ਬੜਾ ਹੱਸ ਰਹੇ ਹੋ, ਬੜਾ ਖੁਸ਼ ਹੋ, ਮਜ਼ਾਕ ਕਰ ਰਹੇ ਹੋ ਜਾਂ ਹੱਸਣ ਦਾ ਕੋਈ ਹੋਰ ਕਾਰਨ ਹੈ? ਮਹਾਰਾਜ, ਮੈਂ ਕੌਣ ਹੁੰਨਾ ਗੁਰੂ ਨੂੰ ਮਜ਼ਾਕ ਕਰਨ ਵਾਲਾ? ਸਤਿਗੁਰੂ ਜੀ, ਅੱਜ ਜਿਹੜੀ ਤੁਸੀਂ ਸੁੰਦਰ ਦਸਤਾਰ ਸਜਾਈ ਆ, ਤੁਹਾਡੀ ਦਸਤਾਰ ਚੋਂ ਨਿਕਲ ਕੇ ਇੱਕ ਕੇਸ ਦੀ ਲੱਟ ਤੁਹਾਡੇ ਮਸਤਕ ਦੇ ਉੱਪਰ ਲੱਗੀ ਆ, ਮਹਾਰਾਜ ਉਹ ਸੋਹਣੀ ਇੰਨੀ ਲੱਗਦੀ ਆ। ਮੈਂ ਸੋਚਦਿਆਂ ਸੋਚਦਿਆਂ ਤਕੜੀ ਦੇ ਦੋ ਪਾਲੇ ਕੀਤੇ ਕਿ ਮਹਾਰਾਜ ਤੁਹਾਡਾ ਚਿਹਰਾ ਇੰਨਾ ਸੋਹਣਾ, ਦੋ ਪਾਲੇ ਕੀਤੇ ਆ, ਇੱਕ ਪਾਸੇ ਕਲਗੀਆਂ ਵਾਲਿਆ ਤੇਰੇ ਚਿਹਰੇ ਦੀ ਸੁੰਦਰਤਾ ਨੂੰ ਰੱਖਿਆ ਤੇ ਦੂਸਰੇ ਪਾਸੇ ਮੈਂ ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਦੀ ਸੁੰਦਰਤਾ ਨੂੰ ਰੱਖਿਆ। ਪਰ ਪਾਤਸ਼ਾਹ ਮੈਂ ਹੈਰਾਨ ਰਹਿ ਗਿਆ, ਹੀਰੇ ਲਾਲ ਜਵਾਹਰਾਤ ਸੋਨਾ ਚਾਂਦੀ ਉਹਦੀ ਸੁੰਦਰਤਾ ਫਿੱਕੀ, ਪਰ ਤੇਰੇ ਚਿਹਰੇ ਵਾਲਾ ਪਾਲਾ ਸੀ ਜਿਹੜਾ ਮਹਾਰਾਜ ਪਾਤਸ਼ਾਹ ਉਹ ਭਾਰਾ ਸੀ। ਤੂੰ ਇੰਨਾ ਸੋਹਣਾ ਹੈ ਪਾਤਸ਼ਾਹ। ਪਾਤਸ਼ਾਹ ਕਹਿੰਦੇ ਦੂਜੀ ਵਾਰ ਫਿਰ ਮੁਸਕਰਾਏ ਸੀ। ਹਾਂ ਮਹਾਰਾਜ, ਫਿਰ ਮੈਂ ਦੋ ਪਾਲੇ ਕੀਤੇ ਤਕੜੀ ਦੇ। ਸਤਿਗੁਰੂ ਕਹਿੰਦੇ ਫਿਰ? ਮਹਾਰਾਜ ਮੈਂ ਦਰਿਆਵਾਂ, ਝਰਨਿਆਂ, ਨਹਿਰਾਂ, ਝੀਲਾਂ, ਪਹਾੜਾਂ ਦੀ ਸੁੰਦਰਤਾ ਨੂੰ ਰੱਖਿਆ। ਸਤਿਗੁਰੂ ਮੈਂ ਬਲਿਹਾਰ ਜਾਵਾਂ, ਪਰ ਤੇਰੇ ਚਿਹਰੇ ਦੀ ਸੁੰਦਰਤਾ ਵਾਲਾ ਪਾਲਾ ਸੀ ਜਿਹੜਾ ਉਹ ਫਿਰ ਭਾਰਾ ਸੀ। ਸਤਿਗੁਰੂ ਕਹਿੰਦੇ ਨੰਦ ਲਾਲ ਜੀ ਤੀਜੀ ਵਾਰ ਫਿਰ ਮੁਸਕਰਾਏ ਸੀ। ਹਾਂ ਮਹਾਰਾਜ, ਫਿਰ ਮੈਂ ਇੱਕ ਸ਼ੇਰ ਲਿਖਿਆ, ਦੀਨ ਦੁਨੀਆ ਦਰ ਕਮੰਦੇ ਆਪ ਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕ ਤਾਰ ਮੁਏ ਕਲਗੀਆਂ ਵਾਲਿਆ ਦੋ ਜਹਾਨਾਂ ਦੀ ਸੁੰਦਰਤਾ ਇੱਕ ਪਾਸੇ, ਪਰ ਤੇਰੇ ਚਿਹਰੇ ਦੀ ਸੁੰਦਰਤਾ
ਯਾਰ ਮਾਂ। ਇੱਕ ਪਾਸੇ।
ਐਵੇਂ ਥੋੜ੍ਹੇ ਨਾ ਵਿਦਵਾਨ ਕਹਿੰਦਾ, ਨੈਣ ਤੋ ਨਸ਼ੀਲੇ ਮਸਤੀਲੇ ਦੋ ਜਾਦੂ ਭਰੇ, ਤਨਕ ਨਿਹਾਰ ਸਭ ਸੁਰਤ ਪਲਾਤ ਹੈ, ਪਲਕਨ ਕੇ ਤੀਰ ਕਰੇ ਦੈਂਤਨ ਫਕੀਰ ਸ਼ਾਹ, ਰੰਕਨ ਪੈ ਦਇਆ ਕਰ ਤਖਤ ਬਿਠਾਤ ਹੈ। एक हाथ माला और दूसरे पे तेग शोभे, भगती और वीरता भी गर्दन झुकात है। फतेह झाड़े आंगन और लक्ष्मी दबाए पग, गोबिंद मरगिंद गुरु
ਜੀਤੇ ਨਹੀਂ ਜਾਤ ਹੈ।
ਜੀਤੇ ਨਹੀਂ ਜਾਤ। ਮਹਾਰਾਜ ਦੇ ਮੈਂ ਕਿਹੜੇ ਕਿਹੜੇ ਚੋਟ ਦੱਸਾਂ। ਸੰਗਤ ਜੀ, ਇਤਿਹਾਸ ਸਮੁੰਦਰ ਹੈ। ਸਾਡੇ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦੇ ਜੀਵਨ ਦੇ ਬਾਬਤ ਭਾਈ ਸਾਹਿਬ ਜੀ ਹੋਣਾਂ ਪਾਸੋਂ ਆਪ ਜੀਆਂ ਨੇ ਵਿਚਾਰਾਂ ਨੂੰ ਸਰਵਣ ਕੀਤਾ। ਮੇਰੀਆਂ ਮਾਵਾਂ ਭੈਣਾਂ ਜੁੜ ਕੇ ਬੈਠੀਆਂ ਜੋ, ਬੱਚਿਆਂ ਵਾਲੇ ਆ, ਪੁੱਤਰਾਂ ਵਾਲੇ ਆ, ਜਿਸ ਦਿਨ ਪੁੱਤ ਘਰ ਵਿੱਚ ਪੈਦਾ ਹੁੰਦਾ ਨਾ, ਜਿਹੜੀ ਮਾਂ ਵਾ ਉਸੇ ਦਿਨ ਤੋਂ ਮਨ ਅੰਦਰ ਚਾਅ ਪ੍ਰਗਟ ਕਰਦੀ ਆ, ਪੁੱਤ ਵੱਡਾ ਹੋਊ, ਨੂੰਹ ਰਾਣੀ ਘਰ 'ਚ ਆਵੇਗੀ, ਲਾਲ ਦੇ ਲਾਲਾਂ ਨੂੰ ਖਿਡਾਵਾਂਗੇ। ਇਹ ਚਾਅ ਮਾਤਾ ਜੀਤੋ ਦਾ ਸੀ, ਇਹ ਚਾਅ ਮਾਤਾ ਸੁੰਦਰ ਕੌਰ ਦਾ ਸੀ, ਇਹ ਚਾਅ ਮਾਤਾ ਸਾਹਿਬ ਕੌਰ ਦਾ ਵੀ ਸੀ। ਕਹਿੰਦੇ ਜਦੋਂ ਮਾਤਾ ਜੀਤੋ ਜੀ ਸੱਚਖੰਡ ਚੱਲੇ ਸੀ ਨਾ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਅਜੇ ਰੁੜ੍ਹਦੇ ਸੀ, 1.5 ਸਾਲ ਦੇ ਪੁੱਤ ਦਾ ਹੱਥ ਧੰਨ ਮਾਤਾ ਗੁਜਰ ਕੌਰ ਜੀਆਂ ਦੇ ਹੱਥ ਵਿੱਚ ਫੜਾ ਕੇ ਮਾਤਾ ਜੀਤੋ ਜੀ ਨੇ ਪਤਾ ਕੀ ਆਖਿਆ ਸੀ? ਮਾਂ, ਜਦੋਂ ਮੇਰੇ ਫਤਿਹ ਸਿੰਘ ਨੂੰ ਵਿਆਹੁਣਾ ਹੋਇਆ ਨਾ, ਦੁਨੀਆ ਦੀ ਸਭ ਤੋਂ ਸੋਹਣੀ ਲਾੜੀ ਮੇਰੇ ਫਤਿਹ ਸਿੰਘ ਦੇ ਨਾਲ ਵਿਆਹੁਣੀ ਹੈ। ਬਲਿਹਾਰ ਜਾਵਾਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ। ਵੱਡੇ ਚਮਕੌਰ ਦੇ ਮੈਦਾਨੇ ਜੰਗ ਵਿੱਚ ਸਾਡੇ ਤੋਂ ਨਿਛਾਵਰ ਕੀਤੇ ਤੇ ਛੋਟਿਆਂ ਤੋਂ ਵਾਰਨੇ ਬਲਿਹਾਰ ਜਾਈਏ। 6 ਤੇ 7 ਸਾਲ ਦੀ ਉਮਰ ਵਿੱਚ ਸਰਹੱਦ ਦੀਆਂ ਕੰਧਾਂ ਵਿੱਚ ਖਲੋ ਕੇ ਦੱਸ ਗਏ ਕਿ ਗੁਰੂ ਨਾਨਕ ਦਾ ਸਿੱਖ ਵਿਕਾਊ ਨਹੀਂ ਹੁੰਦਾ। ਪੰਛੀ ਪਰਸੇ ਉਸ ਧਰਤੀ ਨੂੰ ਲੱਖ ਵਾਰੀ, ਓਏ ਚਿਣਿਆ ਹੋਇਆ ਦਸ਼ਮੇਸ਼ ਦਾ ਦਿਲ ਜਿੱਥੇ। ਮੇਰੇ ਪਾਤਸ਼ਾਹ ਨੇ ਖਾਲਸਾ ਸਾਜਿਆ, ਮੁਖ ਚੋਂ ਇੱਕ ਬਚਨ ਹੀ ਕੀਤਾ, ਪੰਥ ਵਸੇ
ਮੈਂ ਉਜੜਾਂ,
ਮੈਂ ਉਜੜਾਂ, ਮਨ ਚਾਉ ਘਨੇਰਾ।
ਘਨੇਰਾ।
ਵਾਅਦਾ ਕੀਤਾ ਸੀ ਭਾਈ ਸਾਹਿਬ ਭਾਈ ਦਇਆ ਸਿੰਘ ਹੁਣਾਂ ਨਾਲ। ਖਾਲਸਾ ਸਾਜਿਆ ਨਾ, ਪੰਜਾਂ ਦੇ ਸੀਸ ਲਾਹੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ। ਤੇ ਕਹਿੰਦੇ ਜਦੋਂ ਮਹਾਰਾਜ ਨੇ ਆਪ ਝੋਲੀ ਅੱਡ ਕੇ ਉਹ ਅੰਮ੍ਰਿਤ ਮੰਗਿਆ ਨਾ ਪੰਜਾਂ ਕੋਲੋਂ, ਤੇ ਭਾਈ ਸਾਹਿਬ ਭਾਈ ਦਇਆ ਸਿੰਘ ਨੇ ਆਖਿਆ ਸੀ, ਕਲਗੀਆਂ ਵਾਲਿਆ, ਅਸੀਂ ਪੰਜਾਂ ਨੇ ਇਸ ਅੰਮ੍ਰਿਤ ਦੇ ਬਦਲੇ ਸੀਸ ਭੇਟ ਕੀਤੇ ਆ ਤੇ ਗੁਰੂ ਗੋਬਿੰਦ ਸਿੰਘ ਕੀ ਭੇਟ ਕਰੇਗਾ? ਤੇ ਸਤਿਗੁਰਾਂ ਨੇ ਗੁਰੂ ਪੰਥ ਅੱਗੇ ਹੱਥ ਜੋੜ ਕੇ ਆਖਿਆ ਸੀ, ਇਸ ਅੰਮ੍ਰਿਤ ਦੇ ਬਦਲੇ ਗੁਰੂ ਗੋਬਿੰਦ ਸਿੰਘ ਆਪਣਾ ਸਾਰਾ ਦਾ ਸਾਰਾ ਜਿਹੜਾ ਸਰਬੰਸ ਆ, ਉਹ ਨਿਛਾਵਰ ਕਰ ਦੇਵੇਗਾ। ਪਿਤਾ
ਸਤਿ ਸ਼੍ਰੀ ਅਕਾਲ।
ਪਿਤਾ ਵਾਰਿਆ, ਮਾਂ ਵਾਰੀ, ਚਾਰੇ ਦੇ ਲਾਲ, ਜਿਹੜੇ ਚਾਰੇ ਦੇ ਚਾਰ ਲਾਲ ਸੀ ਸਾਡੇ ਤੋਂ ਨਿਛਾਵਰ ਕੀਤੇ, ਭੂਆ ਦੇ ਪੁੱਤ, ਮਾਮੇ ਜਾਨੋਂ ਵੱਧ ਕੇ ਪਿਆਰੇ ਸੀ, ਕੁਝ ਵੀ ਨਹੀਂ ਰੱਖਿਆ। ਚਮਕਾਰ ਦੇ ਮੈਦਾਨੇ ਜੰਗ ਚੋਂ ਨਿਕਲਿਆ, ਕਲਗੀ ਤੋੜਾ ਵੀ ਭਾਈ ਸਾਹਿਬ ਭਾਈ ਸੰਗਤ ਸਿੰਘ ਨੂੰ ਬਖਸ਼ ਦਿੱਤਾ। ਕਹਿੰਦੇ ਮਹਾਰਾਜ ਪਾਤਸ਼ਾਹ ਜਿਸ ਕਮਰੇ ਵਿੱਚ ਆਰਾਮ ਕਰਦੇ ਸੀ ਨਾ ਆਨੰਦਪੁਰ ਦੀ ਧਰਤੀ ਤੇ, ਉਹ ਕਮਰੇ ਦੀਆਂ ਕੰਧਾਂ ਸੋਨੇ ਦੀਆਂ ਸਨ, ਪਰ ਜਿੱਥੇ ਖਾਲਸੇ ਦੀ ਗੱਲ ਆਈ, ਮਹਾਰਾਜ ਪਾਤਸ਼ਾਹ ਨੇ ਸਭ ਕੁਝ ਨਿਛਾਵਰ ਕਰਕੇ ਮਾਛੀਵਾੜੇ ਦੇ ਜੰਗਲਾਂ 'ਚ ਕੰਡਿਆਂ ਦੀ ਸੇਜ ਤੇ ਸੌਂ ਕੇ ਵੀ ਅਕਾਲ ਪੁਰਖ ਦਾ ਸ਼ੁਕਰ ਕੀਤਾ। ਮੁਖਵਾਕ ਕਲਗੀਆਂ ਵਾਲੇ ਦਾ, ਸਿੱਖ ਸਿਦਕ ਨਿਭਾਉਂਦਾ ਧੜਕੇ ਨਾ, ਉਹ ਤਾਂ ਕੰਡਿਆਂ ਤੇ ਸੁੱਤਾ ਸੀ, ਮੇਰੀ ਕੌਮ ਨੂੰ ਕੰਡਾ ਰੜਕੇ ਨਾ।
ਰੜਕੇ ਨਾ,
ਪੰਥ ਦਾ ਮਾਲਕ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪਾਵਨ ਸਰੂਪ ਤਿਆਰ ਕਰਕੇ ਦਮਦਮਾ ਸਾਹਿਬ ਦੀ ਧਰਤੀ ਤੇ ਪ੍ਰਕਾਸ਼ ਹੋਣ ਤੋਂ ਬਾਅਦ ਆਪ ਮਹਾਰਾਜ ਇੱਥੋਂ ਦੱਖਣ ਨੰਦੇੜ ਦੀ ਧਰਤੀ ਵੱਲ ਚਲੇ ਗਏ। ਹੁਣ ਮਹਾਰਾਜ ਨੇ ਜਫਰਨਾਮਾ ਲਿਖਿਆ ਸੀ ਨਾ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ, ਉਹ ਫਤਿਹ ਦੀ ਚਿੱਠੀ ਸੀ ਜਫਰਨਾਮਾ। ਵੇਖੋ ਮਹਾਰਾਜ ਜੀਆਂ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ। ਅੱਜ ਕੋਈ ਆਪਣੇ ਆਪ ਨੂੰ ਜਿੱਡਾ ਮਰਜ਼ੀ ਵਿਦਵਾਨ ਅਖਾਈ ਜਾਵੇ, ਇੱਥੇ ਤੁਹਾਡੇ ਵਿੱਚ ਵੀ ਬੈਠੇ ਹੋ ਸਕਦੇ ਆ ਜਿਨ੍ਹਾਂ ਨੂੰ ਮਹਾਰਾਜ ਨੇ ਗੁਣ ਦਿੱਤਾ ਲਿਖਣ ਦਾ। ਉਹਨਾਂ ਕਵੀਆਂ ਨੂੰ, ਲਿਖਾਰੀਆਂ ਨੂੰ ਪਤਾ ਹੁੰਦਾ, ਇੱਕ ਲਾਈਨ ਲਿਖਣੀ ਹੋਵੇ ਨਾ, ਉਹਦੇ ਵਾਸਤੇ ਤਿੰਨ ਚੌਂ ਅੱਖਰਾਂ ਨੂੰ ਜੋੜਨਾ ਪੈਂਦਾ, ਫਿਰ ਕਿਤੇ ਜਾ ਕੇ ਇੱਕ ਲਾਈਨ ਬਣਦੀ ਆ। ਤੇ ਜੇ ਪੈਰਾ ਬਣਾਉਣਾ ਹੋਵੇ ਤੇ ਉਹਦੇ ਵਾਸਤੇ ਤਿੰਨ ਚਾਰ ਲਾਈਨਾਂ ਨੂੰ ਤਿਆਰ ਕਰਨਾ ਪੈਂਦਾ, ਤੇ ਚਾਰ ਪੰਜ ਪੈਰਿਆਂ ਨੂੰ ਤਿਆਰ ਕਰਕੇ ਫਿਰ ਉਹਦੀ ਇੱਕ ਕਵਿਤਾ ਬਣਦੀ ਹੈ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਵੱਡਾ ਲਿਖਾਰੀ ਵੀ ਕੋਈ ਨਹੀਂ। ਜਾਪ ਸਾਹਿਬ ਪੜ੍ਹਦੇ ਹੋ, ਮਹਾਰਾਜ ਪਾਤਸ਼ਾਹ ਦੀ ਬਾਣੀ ਪੜ੍ਹਦੇ ਜਾਈਏ, ਪੜ੍ਹਦੇ ਜਾਈਏ। ਇੱਕ ਅਸ਼ਰੀ ਛੰਦ ਸਤਿਗੁਰੂ ਕਹਿੰਦੇ ਆ, ਵੇਖੋ ਮਹਾਰਾਜ ਪਾਤਸ਼ਾਹ ਦੀ ਕਲਮ ਦੇ ਵਿੱਚ ਪਾਵਰ ਕਿੰਨੀ ਆ। ਇੱਕ ਇੱਕ ਅੱਖਰ ਦੀ ਮਹਾਰਾਜ ਨੇ ਇੱਕ ਇੱਕ ਲਾਈਨ ਬਣਾ ਕੇ ਰੱਖ ਦਿੱਤੀ। ਇੱਕ ਅਸ਼ਰੀ ਛੰਦ ਅਜੈ, ਅਲੈ, ਅਭੈ, ਅਭੈ, ਅਭੂ, ਅਜੂ, ਅਨਾਸ, ਆਕਾਸ, ਅਗੰਜ, ਅਪੰਜ, ਅਲਖ, ਅਭਖ, ਅਕਾਲ, ਦਿਆਲ, ਅਲੇਖ, ਅਭੇਖ, ਅਨਾਮ, ਅਕਾਮ, ਅਗਾਹ, ਅਢਾਹ, ਅਨਾਥੇ, ਪਰਮਾਥੇ, ਅਜੋਨੀ, ਅਮੋਨੀ, ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ, ਅਕਰਮੰਗ, ਅਭਰਮੰਗ, ਅਗੰਜੇ ਅਲੇਖੇ। ਐਡੀ ਪਾਵਰ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਕਲਮ ਦੇ ਵਿੱਚ। ਜਿੰਨਾ ਚਿਰ ਔਰੰਗਜ਼ੇਬ ਵਾਹਿਗੁਰੂ ਜੀ ਕਾ ਖਾਲਸਾ ਫਤਿਹ ਨਹੀਂ ਕਹਿੰਦਾ, ਓਨਾ ਚਿਰ ਉਹਦੇ ਸਾਹ ਵੀ ਨਹੀਂ ਸੀ ਨਿਕਲੇ।
ਵਾਹਿਗੁਰੂ ਜੀ ਕੀ
ਹੁਣ ਇਹਦੀ ਮੌਤ ਹੁੰਦੀ ਆ, ਬਾਦਸ਼ਾਹ ਦੀ ਮੌਤ ਤੋਂ ਬਾਅਦ ਇਹਦੇ ਪੁੱਤਰਾਂ ਦੇ ਵਿੱਚ ਜੰਗ ਛਿੜ ਜਾਂਦੀ ਹੈ।
ਵੱਡਾ ਚਾਹੁੰਦਾ ਮੈਂ ਤਖਤੇ ਤੇ ਬੈਠਾਂ, ਦੂਜਾ ਚਾਹੁੰਦਾ ਮੈਂ ਬੈਠਾਂ, ਤੀਜਾ ਕਹਿੰਦਾ ਮੈਂ ਬੈਠਾਂ। ਹੁਣ ਬਹਾਦਰ ਸ਼ਾਹ ਇਹਦੀ ਮੁਲਾਕਾਤ ਹੋਈ ਆ ਪਿਆਰੇ ਭਾਈ ਸਾਹਿਬ ਭਾਈ ਨੰਦ ਲਾਲ ਜੀਆਂ ਦੇ ਨਾਲ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਆਖੋ ਮੇਰੀ ਮਦਦ ਕਰਨ, ਉਹ ਚੜ੍ਹਾਈ ਕਰਕੇ ਆ ਰਹੇ ਆ, ਮੁਕਾਬਲਾ ਹੋਣਾ, ਇੱਕ ਵਾਰ ਗੁਰੂ ਸਾਹਿਬ ਮੇਰਾ ਸਾਥ ਦੇ ਦੇਣ। ਵੇਖੋ ਗੁਰੂ ਨਿਰਭਉ ਹੈ, ਗੁਰੂ ਨਿਰਵੈਰ ਹੈ। ਉਹੀ ਔਰੰਗਜ਼ੇਬ ਆ ਨਾ ਜਿਹਨੇ ਮਹਾਰਾਜ ਪਾਤਸ਼ਾਹ ਜੀਆਂ ਦੇ ਸਾਹਿਬਜ਼ਾਦਿਆਂ ਨੂੰ ਦੀਵਾਰ ਦੇ ਵਿੱਚ ਚਿਣਵਾਇਆ। ਉਹੀ ਆ ਨਾ ਜਿਹੜੇ ਵਾਰ-ਵਾਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਚੜ੍ਹ ਕੇ ਆਏ। ਔਰੰਗਜ਼ੇਬ ਦਾ ਪੁੱਤ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਮਦਦ ਮੰਗਦਾ ਤੇ ਮੇਰੇ ਸਤਿਗੁਰੂ ਜੀ ਮਦਦ ਕਰਨ ਵਾਸਤੇ ਤਿਆਰ ਹੋ ਗਏ। ਇੱਥੇ ਸਾਨੂੰ ਇਹ ਕਲੀਅਰ ਹੋ ਗਿਆ ਨਾ, ਗੁਰੂ ਨਿਰਭਉ ਹੈ, ਗੁਰੂ ਨਿਰਵੈਰ ਹੈ। ਹੋਰ ਬੇਨਤੀ ਕਰਾਂ, ਮਹਾਰਾਜ ਦੀਆਂ 14 ਜੰਗਾਂ ਹੋਈਆਂ ਨਾ, ਫਤਿਹ ਚੌ ਜੰਗਾਂ ਵਿੱਚ ਮਹਾਰਾਜ ਨੇ ਪ੍ਰਾਪਤ ਕੀਤੀ ਆ, ਪਰ ਇੱਕ ਜੰਗ ਕਰਨ ਦਾ ਵੀ ਮਹਾਰਾਜ ਪਾਤਸ਼ਾਹ ਸ਼ੌਕ ਨਹੀਂ ਸੀ ਰੱਖਦੇ। ਜੰਗ ਕਿਉਂ ਕੀਤੇ? ਮਹਾਰਾਜ ਦੀ ਨਿੱਜੀ ਲੜਾਈ ਤੇ ਕੋਈ ਹੈ ਨਹੀਂ ਸੀ, ਕੋਈ ਜ਼ਮੀਨ ਦਾ ਰੌਲਾ ਤੁਸੀਂ ਸੁਣਿਆ ਇਤਿਹਾਸ ਅੰਦਰ? ਬਿਲਕੁਲ ਨਹੀਂ। ਵੱਟ ਬੰਨੇ ਦਾ ਕੋਈ ਰੌਲਾ ਨਹੀਂ ਸੀ। ਤੇ 14 ਜੰਗਾਂ ਹੋਈਆਂ ਕਿਉਂ? ਮਹਾਰਾਜ ਪਾਤਸ਼ਾਹ ਨੇ ਬਸ ਊਚ ਨੀਚ ਨੂੰ ਖਤਮ ਕੀਤਾ, ਮੇਰ ਤੇਰ ਨੂੰ ਖਤਮ ਕੀਤਾ, ਜਿਹੜੇ ਗਰੀਬ ਸਨ ਉਹਨਾਂ ਨੂੰ ਬਣਦੇ ਹੱਕ ਦਵਾਏ ਆ, ਜਾਤਾਂ ਪਾਤਾਂ ਦੇ ਵਿੱਚੋਂ ਸਾਨੂੰ ਕੱਢਿਆ। ਮਹਾਰਾਜ ਨੇ ਖਾਲਸਾ ਜਦੋਂ ਸਾਜਿਆ ਨਾ, 22 ਧਾਰ ਦੇ ਰਾਜੇ ਇਕੱਠੇ ਹੋ ਕੇ ਆਏ ਸੀ। ਇੱਕ ਹੋਰ ਬੇਨਤੀ ਸੁਣਿਓ, 14 ਚੋਂ 12 ਜੰਗ ਮਹਾਰਾਜ ਦੇ ਉਹਨਾਂ ਦੇ ਨਾਲ ਹੁੰਦੇ ਆ ਜਿਨ੍ਹਾਂ ਦੇ ਡੁੱਬਦੇ ਧਰਮ ਨੂੰ ਬਚਾਉਣ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਸੀਸ ਦਾ ਬਲੀਦਾਨ ਦਿੰਦੇ ਆ।